ਪਿੰਡ ਝਨੇਰ ਜ਼ਿਲ੍ਹਾ ਮਾਨਸਾ ਦੇ ਸਰਪੰਚ ਨੂੰ ਸਾਰੇ ਹੀ ਲੋਕ ਸਲਾਮਾਂ ਕਰਦੇ ਹਨ, ਕਿਉਂਕਿ ਉਸਨੇ ਭਈਆਂ ਨੂੰ ਭਜਾਉਣ ਦੇ ਲਈ ਕੁਝ ਵੱਖਰੇ ਹੀ ਐਲਾਨ ਕੀਤੇ ਹਨ, ਜਿਸ ਦੇ ਵਿੱਚ ਉਹਨਾਂ ਦਾ ਸਾਰੇ ਪਿੰਡ ਦੇ ਸਾਥ ਦਿੰਦੇ ਹਨ। ਉਹਨਾਂ ਦਾ ਕਹਿਣਾ ਹੈ, ਜੇਕਰ ਪਿੰਡ ਦੇ ਵਿੱਚ ਕੋਈ ਭਈਏ ਨੂੰ ਰਹਿਣ ਨੂੰ ਜਗ੍ਹਾ ਦਊਗਾ ਤਾਂ ਉਸ ਦਾ ਪਿੰਡ ਦੇ ਵਿੱਚੋਂ ਬਾਈਕਾਟ ਕੀਤਾ ਜਾਊਗਾ। ਜੇਕਰ ਉਹਨਾਂ ਨੂੰ ਕੋਈ ਸ਼ਹਿਰ ਦੇ ਵਿੱਚ ਕਿਰਾਏ 'ਤੇ ਵੀ ਦੁਕਾਨ ਦਿੰਦਾ ਹੈ ਜਾਂ ਉਹਨਾਂ ਨੂੰ ਕੋਈ ਰੇਹੜੀ ਖੜ੍ਹਾਉਣ ਦੇ ਲਈ ਆਪਣੀ ਦੁਕਾਨ ਅੱਗੇ ਜਗ੍ਹਾ ਦਿੰਦਾ ਹੈ, ਤਾਂ ਉਸ ਬੰਦੇ 'ਤੇ ਵੀ ਕਾਰਵਾਈ ਕੀਤੀ ਜਾਊਗੀ ਅਤੇ ਉਸ ਦੀ ਦੁਕਾਨ ਸ਼ਹਿਰ ਦੇ ਵਿੱਚੋਂ ਬੰਦ ਕਰੀ ਜਾਊਗੀ। ਤੁਹਾਨੂੰ ਇਹ ਸਰਪੰਚ ਦਾ ਫੈਸਲਾ ਕਿਹੋ ਜਿਹਾ ਲੱਗਿਆ, ਕਮੈਂਟਾਂ ਵਿੱਚ ਜ਼ਰੂਰ ਦੱਸੋ। ਵੀਡੀਓ ਵਧੀਆ ਲੱਗੀ, ਲਾਈਕ ਅਤੇ ਸ਼ੇਅਰ ਕਰੋ ਅਤੇ ਤੁਸੀਂ ਵੀ ਕਮੈਂਟਾਂ ਵਿੱਚ ਦੱਸੋ, ਭਈਆਂ ਨੂੰ ਭਜਾਉਣ ਦੇ ਲਈ ਆਪਾਂ ਨੂੰ ਹੋਰ ਕੀ ਕੀ ਕੁਝ ਕਰਨਾ ਚਾਹੀਦਾ ਹੈ। ਇਸ ਸਰਪੰਚ ਦੇ ਲਈ ਇੱਕ ਲਾਇਕ ਤਾਂ ਬਣਦਾ ਹੈ।